ਸਾਡੇ ਕੋਲ ਨਾ ਜੀ ਦੋ ਵਾਰ ਦਾਤਾਂ ਰਿਪੋਰਟ ਹੋਈਆਂ ਸੀਗੀਆਂ ਸਰਬਨਗਰ ਥਾਣੇ ਦੇ ਵਿੱਚ ਤੇ ਉਹਦੇ ਵਿੱਚ ਦੋਨੋਂ ਜਿਹੜੀਆਂ ਰਾਤ ਦੇ ਸਮੇਂ ਲੁੱਟਦੀਆਂ ਵਾਰਦਾਤਾਂ ਸੀਗੀਆਂ ਖਸਿਆਰਾ ਨਾਲ ਲੈਸ ਹੋ ਕੇ ਤਿੰਨ ਅਨਨੋਨ ਜਿਹੜੇ ਆਦਮੀ ਆ ਪਹਿਲੀ ਜਿਹੜੀ ਵਾਰਦਾਤ ਆ ਉਹ 29-1-24 ਦੀ ਰਾਤ ਨੂੰ ਤਕਰੀਬਨ 3:30 ਵਜੇ ਤੜਕੇ ਦੀ ਵਾਰਦਾਤ ਆ 24/7 ਸਟੋਰ ਹੈਗਾ ਗ੍ਰੈਂਡ ਵਾਕ ਮਾਲ ਦੇ ਨਾਲ ਉਹਦੇ ਵਿੱਚ ਵੜ ਕੇ ਲੁਟੇਰਿਆਂ ਨੇ 23000 ਰੁਪਏ ਦੀ ਨਕਦੀ ਰਿਕੋ ਕੀਤੀ ਸੀਗੀ ਦਨ ਸੈਕੰਡ ਫਿਰ ਸਿਮਿਲਰ ਜਿਹੜੇ ਵਾਰਦਾਤ ਇਹ ਰਿਪੋਰਟ ਹੋਈ ਸੀਗੀ ਇਹ 2 ਫਰਵਰੀ ਦੀ ਰਾਤ ਨੂੰ 10:30 ਵਜੇ ਇਹ ਪੋਲੋ ਫਾਰਮੇਸੀ ਹੈ ਈਬਰਾਮ ਬੀਆਰਐਸ ਨਗਰ ਦੇ ਵਿੱਚ ਤੇ ਉੱਥੇ ਇੱਕ ਵਰਕਰ ਸੀਗਾ ਮੋਨੂ ਉਹਨੂੰ ਵੀ ਤੇਜ਼ਦਾਰ ਹਥਿਆਰ ਪਿਸਟਲ ਦੀ ਨੋਕ ਤੇ ਉਹ ਤੋਂ ਲੁੱਟ ਕੀਤੀ ਗਈ ਤੇ ਉਹਦੇ ਕੋਲੋਂ 10000 ਰੁਪਏ ਦੀ ਨਕਦੀ 5500 ਰੁਪਏ ਉਹਦੇ ਪਰਸ ਵਿੱਚ ਉਹਦਾ ਮੋਬਾਈਲ ਫੋਨ ਕਿਟ ਬੈਗ ਵਗੈਰਾ ਇਹ ਸਾਰਾ ਜਿਹੜਾ ਲੁੱਟ ਕੇ ਤਿੰਨੋ ਦੋਸ਼ੀਆਂ ਨੇ ਲੁੱਟਿਆ ਤੇ ਕਿਉਂਕਿ ਪਹਿਲੀ ਵਾਰ ਦਾ ਤੋਂ ਬਾਅਦ ਜਿਹੜੀ ਲੋਕਲ ਪੁਲਿਸ ਆਲਰੇਡੀ ਐਕਸ਼ਨ ਵਿੱਚ ਸੀਗੀ ਅਸੀਂ ਆਲਰੇਡੀ ਸੀਸੀਟੀਵੀ ਫੁਟੇजेस ਵਗੈਰਾ ਦੇਖ ਰਹੇ ਸੀ ਤੇ ਦੋਸ਼ੀਆਂ ਦੀ ਭਾਲ ਕਰਦੇ ਪਏ ਸੀਗੇ ਤਾਂ ਪਹਿਲੀ ਵਾਰ ਦਾ ਤੋਂ ਵਿੱਚ ਜਿਹੜਾ ਸਾਨੂੰ ਕਲੂ ਮਿਲਿਆ ਤੇ ਉਹਨੂੰ ਸੈਕੰਡ ਵਾਰ ਦਾ ਦੇ ਨਾਲ ਟੈਲੀ ਕੀਤਾ ਗਿਆ ਤਾਂ ਸਾਡੇ ਕੋਲ ਫਿਰ ਰਿਜ਼ਲਟ ਦੇ ਵਿੱਚ ਅਸੀਂ ਤਿੰਨੋਂ ਦੋਸ਼ੀ ਜਿਹੜੇ ਹੈਗੇ ਆ ਇਹਦੇ ਵਿੱਚ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਹੋਏ ਆ ਤੇ ਇਹਨਾਂ ਕੋਲੋਂ ਬਰਾਮਦਗੀ ਵੀ ਹੋਈ ਹੈ ਰਿਕਵਰੀਆਂ ਵੀ ਹੋਈਆਂ ਨੇ ਇਹਨਾਂ ਕੋਲ ਹੁਣ ਤੱਕ ਜਿਹੜੀ ਇਹਨਾਂ ਕੋਲ ਰਿਕਵਰੀ ਹੋਈ ਹੈ ਇੱਕ ਤੇਜ਼ਦਾਰ ਕਿਰਪਾਨ ਇੱਕ ਮੋਟਰਸਾਈਕਲ ਮਾਰ ਕੇ ਰੰਗ ਸਪਲੇਂਟਰ ਜਿਹੜੇ ਤਿੰਨੋਂ ਦੋਸ਼ੀ ਹੈ ਇਹਨਾਂ ਦਾ ਨਾਮ ਹੈ ਗਰਤੀਸ਼ ਕੁਮਾਰ ਪੁੱਤਰ ਦੀਨਦয়াল ਇਹ ਹੈ ਬੋਲ ਦਾ ਰਹਿਣ ਵਾਲਾ ਸ਼ਮਸ਼ਾਨ ਘਾਟ ਲੱਗੇ ਸੌਰਵ ਜਸਰੋਟੀਆ ਹੈਗਾ ਪੁੱਤਰ ਯੁਵਰਾਜ ਸਿੰਘ ਇਹ ਮਹੱਲਾ ਨਿਊ ਦੀਪ ਨਗਰ ਅਗੇਨ ਵੱਡੀ ਹੈ ਬੋਲ ਦਾ ਰਹਿਣ ਵਾਲਾ ਤੀਜਾ ਜਿਹੜਾ ਦੋਸ਼ੀ ਹੈਗਾ ਉਹ ਵਿਕਾਸ ਉੱਤਮੱਲਾ ਪੁੱਤਰ ਮੱਖਣ ਲਾਲ ਇਹ ਸਿੰਗਲਾ ਹੌਜ਼ਰੀ ਲੱਗੇ ਰਹਿਣ ਵਾਲਾ ਬੰਦਾ ਇਹ ਦੋਸ਼ੀਆਂ ਦਾ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈਗਾ ਜਿਹੜਾ ਸੌਰਵ ਜਸਰੋਟੀਆ ਔਰਫ ਮਨੂ ਆ ਇਹਤੇ ਇੱਕ ਮੁਕਦਮਾ ਪਹਿਲਾਂ ਹੀ ਥਾਣਾ ਹੈਬੋਲ ਦਾ ਨਸ਼ੇ ਦਾ ਹੈ ਤੇ ਜਿਹੜਾ ਵਿਕਾਸ ਕੁਮਾਰ ਇਹਦੇ ਤੇ ਵੀ ਮੁਕਦਮੇ ਪਹਿਲਾਂ ਤੋਂ 4 ਦਰਜ ਨੇ ਉਹਨਾਂ ਚੋ ਚੋਰੀ ਲੁੱਟਖੋ ਵਾਲੇ ਪਹਿਲੇ ਮੁਕਦਮੇ ਸੋ ਵਿਚ ਮੀਨਸ ਕਿ ਹੈਬਿਚੁਅਲ ਸਮਗਲਰ ਵੀ ਨੇ ਹੈਬਿਚੁਅਲ ਡਰਗ ਕੰਜ਼ਿਊਮਰ ਨੇ ਤੇ ਹੈਬਿਚੁਅਲ ਜਿਹੜੇ ਫੈਂਡਰ ਨੇ ਬਾਰ ਬਾਰ ਵਾਰਦਾਤਾ ਕਰਨ ਦੀ ਆਦੀ ਆ ਦੁਬਾਰਾ ਵਾਰਦਾਤਾ ਕੀਤੀਆਂ ਤੇ ਲੁਧਿਆਣਾ ਪੁਲਿਸ ਵੱਲੋਂ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ ਇਹਨਾਂ ਨੂੰ ਕਾਬੂ ਕੀਤਾ ਗਿਆ ਇਹਨਾਂ ਤੋਂ ਬਰਾਮਦਗੀਆਂ ਹੋਰ ਕੀਤੀਆਂ ਜਾ ਰਹੀਆਂ ਪੁਛਗਿੱਛ ਰਿਮਾਂਡ ਇਹਨਾਂ ਦਾ ਲਿਆ ਜਾ ਰਿਹਾ ਹੋਰ ਕੀਤੀ ਜਾਏਗੀ ਇਹਨਾਂ ਤੋਂ ਪੁਛਗਿੱਛ ਤੇ ਬਾਕੀ ਜੋ ਰਿਕਵਰੀ ਹੋਏਗੀ ਆਪ ਜੀ ਨਾਲ ਸਾਂਝੀ ਕੀਤੀ ਜਾਵੇਗਾ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈਗਾ ਇਹਨਾਂ ਦਾ 올 ਲੁਧਿਆਣਾ ਵਿੱਚ ਹੀ ਕ੍ਰਾਈਮ ਕੀਤਾ ਸਾਰੇ ਕ੍ਰਾਈਮ ਇਹਨਾਂ ਦੇ ਲੁਧਿਆਣਾ ਬੇਸ ਜੀ ਨੇ ਇਹਨਾਂ ਤੇ ਮੁਕਦਮੇ ਜਿਵੇਂ ਹੈਬੋਲ ਥਾਣਾ ਡਿਵੀਜ਼ਨ 4 ਡਿਵੀਜ਼ਨ 8 ਤੇ ਜੋਧਾ ਥਾਣੇ ਦੇ ਇਹਨਾਂ ਦੇ ਮੁਕਦਮੇ ਨੇ ਸਾਡੇ ਕੋਲ ਨਾ ਜੀ ਦੋ ਵਾਰ ਦਾਤਾ ਰਿ ਉਹਦੇ ਵਿੱਚ ਦੋਨੋਂ ਜਿਹੜੀਆਂ ਰਾਤ ਦੇ ਸਮੇਂ ਲੁੱਟਦੀਆਂ ਵਾਰਦਾਤਾ ਸੀਗੀਆਂ ਹਥਿਆਰਾਂ ਨਾਲ ਲੈਸ ਹੋ ਕੇ ਤਿੰਨ ਅਨਨੋਣ ਜਿਹੜੇ ਆਦਮੀ ਆ ਪਹਿਲੀ ਜਿਹੜੀ ਵਾਰਦਾਤਾ ਉਹ 29-1-24 ਦੀ ਰਾਤ ਨੂੰ ਤਕਰੀਬਨ 3:30 ਵਜੇ ਤੜਕੇ ਦੀ ਵਾਰਦਾਤਾ 247 ਸਟੋਰ ਹੈਗਾ ਗ੍ਰੈਂਡ ਵਾਕ ਮਾਲ ਦੇ ਨਾਲ ਉਹਦੇ ਵਿੱਚ ਵੜ ਕੇ ਲੁਟੇਰਿਆਂ ਨੇ 23000 ਰੁਪਏ ਦੀ ਨਕਦੀ ਦੀ ਕੋ ਕੀਤੀ ਸੀਗੀ ਦਨ ਸੈਕਿੰਡ ਫੇਅਰ ਸਿਮਿਲਰ ਜਿਹੜੇ ਵਾਰਦਾਤ ਆਈ ਰਿਪੋਰਟ ਹੋਈ ਸੀਗੀ ਇਹ 2 ਫਰਵਰੀ ਦੀ ਰਾਤ ਨੂੰ 10:30 ਵਜੇ ਇਹ ਪੋਲੋ ਫਾਰਮੇਸੀ ਹੈ ਈਬਰਾਮ ਬੀਆਰਐਸ ਨਗਰ ਦੇ ਵਿੱਚ ਤੇ ਉੱਥੇ ਇੱਕ ਵਰਕਰ ਸੀਗਾ ਮੋਨੂ ਉਹਨੂੰ ਵੀ ਤੇਜ਼ਦਾਰ ਹਥਿਆਰ ਪਿਸਤਲ ਦੀ ਨੋਕ ਤੇ ਉਹ ਤੋਂ ਲੁੱਟ ਕੀਤੀ ਗਈ ਤੇ ਉਹਦੇ ਕੋਲੋਂ 10000 ਰੁਪਏ ਦੀ ਨਕਦੀ 5500 ਰੁਪਏ ਉਹਦੇ ਪਰਸ ਵਿੱਚ ਉਹਦਾ ਮੋਬਾਈਲ ਫੋਨ ਕਿਟ ਬੈਗ ਵਗੈਰਾ ਇਹ ਸਾਰਾ ਜਿਹੜਾ ਲੁੱਟ ਕੇ ਤਿੰਨੋ ਦੋਸ਼ੀਆਂ ਨੇ ਲੁੱਟਿਆ ਤੇ ਕਿਉਂਕਿ ਪਹਿਲੀ ਵਾਰ ਦਾ ਤੋਂ ਬਾਅਦ ਜਿਹੜੀ ਲੋਕਲ ਪੁਲਿਸ ਆਲਰੇਡੀ ਐਕਸ਼ਨ ਵਿੱਚ ਸੀਗੀ ਅਸੀਂ ਆਲਰੇਡੀ ਸੀਸੀਟੀਵੀ ਫੁਟੇजेस ਵਗੈਰਾ ਦੇਖ ਰਹੇ ਸੀ ਤੇ ਦੋਸ਼ੀਆਂ ਦੀ ਭਾਲ ਕਰਦੇ ਪਏ ਸੀਗੇ ਤਾਂ ਪਹਿਲੀ ਵਾਰ ਦਾ ਤੋਂ ਵਿੱਚ ਜਿਹੜਾ ਸਾਨੂੰ ਕਲੂ ਮਿਲਿਆ ਤੇ ਉਹਨੂੰ ਸੈਕੰਡ ਵਾਰ ਦਾ ਦੇ ਨਾਲ ਟੈਲੀ ਕੀਤਾ ਗਿਆ ਤਾਂ ਸਾਡੇ ਕੋਲ ਫਿਰ ਰਿਜ਼ਲਟ ਦੇ ਵਿੱਚ ਅਸੀਂ ਤਿੰਨੋਂ ਦੋਸ਼ੀ ਜਿਹੜੇ ਹੈਗੇ ਆ ਇਹਦੇ ਵਿੱਚ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਹੋਏ ਆ ਤੇ ਇਹਨਾਂ ਕੋਲੋਂ ਬਰਾਮਦਗੀ ਵੀ ਹੋਈ ਆ ਰਿਕਵਰੀਆਂ ਵੀ ਹੋਈਆਂ ਨੇ ਇਹਨਾਂ ਕੋਲ ਹੁਣ ਤੱਕ ਜਿਹੜੀ ਇਹਨਾਂ ਕੋਲ ਰਿਕਵਰੀ ਹੋਈ ਆ ਇੱਕ ਤੇਜ਼ਦਾਰ ਕਿਰਪਾਨ ਇੱਕ ਮੋਟਰਸਾਈਕਲ ਮਾਰ ਕੇ ਰੰਗ ਸਪਲੈਂਡਰ ਜਿਹੜੇ ਤਿੰਨੋਂ ਦੋਸ਼ੀ ਹੈ ਇਹਨਾਂ ਦਾ ਨਾਮ ਹੈ ਗਰਤੀਸ਼ ਕੁਮਾਰ ਪੁੱਤਰ ਦੀਨਦয়াল ਇਹ ਹੈ ਬੋਲ ਦਾ ਰਹਿਣ ਵਾਲਾ ਸ਼ਮਸ਼ਾਨ ਘਾਟ ਲੱਗੇ ਸੌਰਵ ਜਸਰੋਟੀਆ ਹੈਗਾ ਪੁੱਤਰ ਯੁਵਰਾਜ ਸਿੰਘ ਇਹ ਮਹੱਲਾ ਨਿਊ ਦੀਪ ਨਗਰ ਅਗੇਨ ਵੱਡੀ ਹੈ ਬੋਲ ਦਾ ਰਹਿਣ ਵਾਲਾ ਤੀਜਾ ਜਿਹੜਾ ਦੋਸ਼ੀ ਹੈਗਾ ਉਹ ਵਿਕਾਸ ਉੱਤਮੱਲਾ ਪੁੱਤਰ ਮੱਖਣ ਲਾਲ ਇਹ ਸਿੰਗਲਾ ਹੌਜ਼ਰੀ ਲੱਗੇ ਰਹਿਣ ਵਾਲਾ ਬੰਦਾ ਇਹ ਦੋਸ਼ੀਆਂ ਦਾ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈਗਾ ਜਿਹੜਾ ਸੌਰਵ ਜਸਰੋਟੀਆ ਔਰਫ ਮਨੂ ਆ ਇਹਤੇ ਇੱਕ ਮੁਕਦਮਾ ਪਹਿਲਾਂ ਹੀ ਥਾਣਾ ਹੈਬੋਲ ਦਾ ਨਸ਼ੇ ਦਾ ਤੇ ਜਿਹੜਾ ਵਿਕਾਸ ਕੁਮਾਰ ਇਹਦੇ ਤੇ ਵੀ ਮੁਕਦਮੇ ਪਹਿਲਾਂ ਤੋਂ 4 ਦਰਜ ਨੇ ਉਹਨਾਂ ਚੋ ਚੋਰੀ ਲੁੱਟਖੋ ਵਾਲੇ ਪਹਿਲੇ ਮੁਕਦਮੇ ਸੋ ਵਿਚ ਮੀਨਸ ਕਿ ਹੈਬਿਚੁਅਲ ਸਮਗਲਰ ਵੀ ਨੇ ਹੈਬਿਚੁਅਲ ਡਰਗ ਕੰਜ਼ਿਊਮਰ ਨੇ ਤੇ ਹੈਬਿਚੁਅਲ ਜਿਹੜੇ ਫੈਂਡਰ ਨੇ ਬਾਰ ਬਾਰ ਵਾਰਦਾਤਾ ਕਰਨ ਦੀ ਆਦੀ ਆ ਦੁਬਾਰਾ ਵਾਰਦਾਤਾਂ ਕੀਤੀਆਂ ਤੇ ਲੁਧਿਆਣਾ ਪੁਲਿਸ ਵੱਲੋਂ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ ਇਹਨਾਂ ਨੂੰ ਕਾਬੂ ਕੀਤਾ ਗਿਆ ਇਹਨਾਂ ਤੋਂ ਬਰਾਬਦੀਆਂ ਹੋਰ ਕੀਤੀਆਂ ਜਾ ਰਹੀਆਂ ਪੁਛਗਿੱਛ ਰਿਮਾਂਡ ਇਹਨਾਂ ਦਾ ਲਿਆ ਜਾ ਰਿਹਾ ਹੋਰ ਕੀਤੀ ਜਾਏਗੀ ਇਹਨਾਂ ਤੋਂ ਪੁਛਗਿੱਛ ਤੇ ਬਾਕੀ ਜੋ ਰਿਕਵਰੀ ਹੋਏਗੀ ਆਪ ਜੀ ਨਾਲ ਸਾਂਝੀ ਕੀਤੀ ਜਾਵੇਗਾ ਤੇ ਇਹਦਾ ਕ੍ਰਿਮੀਨਲ ਰਿਕਾਰਡ ਹੈਗਾ ਇਹਨਾਂ ਦਾ 올 ਲੁਧਿਆਣਾ ਵਿੱਚ ਹੀ ਕ੍ਰਾਈਮ ਕੀਤਾ ਸਾਰੇ ਕ੍ਰਾਈਮ ਇਹਨਾਂ ਦੇ ਲੁਧਿਆਣਾ ਬੇਸ ਜੀ ਨੇ ਇਹਨਾਂ ਤੇ ਮੁਕਦਮੇ ਜਿਵੇਂ ਹੈਬੋਲ ਥਾਣਾ ਡਿਵੀਜ਼ਨ 4 ਡਿਵੀਜ਼ਨ 8 ਤੇ ਜੋਧਾ ਥਾਣੇ ਦੇ ਇਹਨਾਂ ਦੇ ਮੁਕਦਮੇ